ਜਿਹੜੀ ਪਹਿਲੇ ਲੇਅਰ ਦੀ ਬੈਰੀਗੇਟਿੰਗ ਸੀ, ਤੁਸੀਂ ਆਹ ਦੇਖੋ, ਉਹ ਬੈਰੀਗੇਟਿੰਗ ਕਿਸਾਨਾਂ ਨੇ ਹਟਾਤੀ। ਪਹਿਲੇ ਲੇਅਰ ਦੀ ਬੈਰੀਗੇਟਿੰਗ ਹਟਾਤੀ। ਇਸ ਤੋਂ ਬਾਅਦ ਕਿਸਾਨ ਅੱਗੇ ਕ੍ਰਾਸ ਹੋ ਗਏ। ਅੱਗੇ ਕਿਸਾਨ ਕ੍ਰਾਸ ਹੋ ਕੇ ਹੁਣ ਜਿੱਥੇ ਬਿਲਕੁਲ ਇੱਕ ਤੁਸੀਂ ਕਹਿ ਸਕਦੇ ਹੋ ਬੇਸ ਕੈਂਪ ਬਣਿਆ ਹੋਇਆ ਪੈਰਾਮਿਲਟਰੀ ਫੋਰਸ ਦਾ, ਉੱਥੇ ਕਿਸਾਨ ਹੁਣ ਪਹੁੰਚ ਗਏ ਨੇ ਤੇ ਬਿਲਕੁਲ ਲਾਗੇ ਤਾਗੇ ਨੇ, ਕੋਈ ਜ਼ਿਆਦਾ ਦੂਰ ਨਹੀਂ ਹੈ। ਆ ਤੁਸੀਂ ਹੁਣ ਦੇਖੋ ਕਿ ਕਿਸਾਨ ਤੇ ਸਾਹਮਣੇ ਜਿਹੜਾ ਪੈਰਾਮਿਲਟਰੀ ਫੋਰਸ ਹੈ, ਰੈਪਿਡ ਫੋਰਸਾਂ ਲਾਈਆਂ ਹੋਈਆਂ ਨੇ, ਉਹ ਇੱਕ ਸਾਲ ਤੋਂ ਬੈਠੀਆਂ ਨੇ ਫੋਰਸਾਂ ਇੱਥੇ, ਉੱਥੇ ਕਿਸਾਨ ਪਹੁੰਚ ਚੁੱਕੇ ਨੇ। ਜਿਹੜੀ ਬੈਰੀਗੇਟਿੰਗ ਹੈ, ਬੈਰੀਗੇਟਿੰਗ ਕਿਸਾਨਾਂ ਵੱਲੋਂ ਹਟਾ ਦਿੱਤੀ ਗਈ ਹੈ। ਤੇ ਇੱਕ ਹੈਗੀ ਹੈ ਦੋਸਤੋ ਇਹ, ਤੇ ਇੱਕ ਜ਼ਰੂਰ ਹੈ ਇਹ ਜਿਹੜੀ ਅੱਗੇ ਲੇਅਰਿੰਗ ਕੀਤੀ ਗਈ ਹੈ, ਤਾਰਾਂ ਲਾਈ ਹੋਈਆਂ ਨੇ, ਇਹ ਜ਼ਰੂਰ ਹੈ। ਤੇ ਇਸ ਤੋਂ ਬਾਅਦ ਤੁਸੀਂ ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ, ਅਸੀਂ ਦਿਖਾਉਂਦੇ ਹਾਂ ਤੇ ਗੱਲਬਾਤ ਵੀ ਕਰਦੇ ਹਾਂ। ਸਾਡੇ ਨਾਲ ਇੱਕ ਸਿੰਘ ਨੇ ਜਿਹੜੇ ਅੱਗੇ ਚੱਲੇ ਸੀ, ਕਿਸਾਨ ਨੇ। ਅੱਗੇ ਤਾਂ ਪੁਖਤਾ ਪ੍ਰਬੰਧ ਹੈ।
ਅਸੀਂ ਤੇ ਸ਼ਾਂਤਮਈ ਜਾਣ ਡੇ ਅਸੀਂ ਤੇ ਇਹ ਵੇਖ ਲਓ, ਇਹ ਤਾਂ ਵੀ ਨਹੀਂ ਜਾਣ ਦਿੰਦੇ ਸਾਨੂੰ ਇਹ ਤੇ।
ਹਾਂ, ਤਾਂ ਵੀ ਨਹੀਂ ਜਾਣ ਦਿੰਦੇ ਹੈਗੇ ਹੁਣ।
ਹਾਂਜੀ, ਪਹਿਲਾਂ ਇਹ ਕਹਿੰਦੇ ਸੀ ਕਿ ਟਰੈਕਟਰ ਇਹਨਾਂ ਦੇ ਹਥਿਆਰ ਆ, ਫਲਾਣ ਆ, ਢੀਂਗ ਆ, ਤੇ ਟਰੈਕਟਰਾਂ ਟਰਾਲੀਆਂ ਤੋਂ ਬਗੈਰ ਜਾਣ, ਤੁਰ ਕੇ ਜਾਣ ਤੇ ਅਸੀਂ ਜਾਣ ਦੇਵਾਂਗੇ। ਅੱਜ ਤੁਹਾਡੀਆਂ ਅੱਖਾਂ ਸਾਹਮਣੇ ਵੇਖ ਲਓ ਜੀ, ਤੁਰ ਕੇ ਵੀ
ਜੇ ਹੁਣ ਤੁਹਾਨੂੰ ਜਾਣ ਨਾ ਦਿੱਤਾ ਗਿਆ ਫਿਰ ਕੀ ਕਰੋਗੇ?
ਵੇਖੋ, ਸ਼ਾਂਤਮਈ ਤਰੀਕੇ ਨਾਲ ਡੇ ਆ, ਸਾਡੇ ਆਗੂ ਡੇ ਅੱਗੇ ਸਾਰਾ ਕੁਝ ਕਰਨ। ਹਾਂ।
ਅਸੀਂ ਸ਼ਾਂਤਮਈ ਇੱਥੇ ਫਿਰ ਕਰਾਂਗੇ ਜੋ ਸਾਡੇ ਕੋਲ ਹੋਇਆ ਓਨਾ ਚਿਰ, ਭਾਵੇਂ ਸਾਡੇ ਤੇ ਬੰਬ ਚਲਾਉਣ, ਭਾਵੇਂ ਗੋਲੀਆਂ ਚਲਾਉਣ ਰਬੜ ਵਾਲੀਆਂ, ਜੋ ਮਰਜ਼ੀ ਕਰਨ, ਅਸੀਂ ਸ਼ਾਂਤਮਈ ਰਵਾਂਗੇ।
ਸ਼ਾਂਤਮਈ, ਕਿਸਾਨਾਂ ਦਾ ਕਹਿਣਾ ਕਿ ਅਸੀਂ ਸ਼ਾਂਤਮਈ ਰਵਾਂਗੇ ਤੇ ਅਸੀਂ ਤਾਂ ਅੱਗੇ ਵਧਣ ਦੇ ਲਈ ਆਏ ਸੀ, ਅੱਗੇ ਸਾਨੂੰ ਵਧਣ ਦਿੱਤਾ ਨਹੀਂ ਜਾ ਰਿਹਾ। ਅੱਗੇ ਤਾਂ ਪ੍ਰਬੰਧ ਤਗੜਾ।
ਹਾਂਜੀ, ਬਹੁਤ ਜ਼ਿਆਦਾ ਤਕੜਾ। ਇਹਨਾਂ ਨੇ ਰਾਤ ਹੀ ਖੜਕਾ ਹੁੰਦਾ ਸੀਗਾ, ਵੈਲਡਿੰਗ ਲਿਆਂਦਾ ਇਹਨਾਂ ਨੇ।
ਅੱਛਾ,
ਹਾਂਜੀ, ਪਹਿਲਾਂ ਇਹਨਾਂ ਨੇ ਸੀਮੈਂਟ ਨਾਲ ਕੰਧਾਂ ਕੱਢੀਆਂ ਜਦੋਂ ਅੱਗੇ 13 ਫਰਵਰੀ ਨੂੰ ਆਏ ਆ, ਤੇ ਰਾਤ ਇਹਨਾਂ ਨੇ ਮਿਸਤਰੀ ਸੱਦ ਕੇ ਵੈਲਡਿੰਗ ਕੀਤਾ, ਜਿਵੇਂ ਕੋਈ ਬਹੁਤ ਦੂਰ ਦੇ ਮੰਨ ਲਓ ਵੀ ਹੋਰ ਦੇਸ਼ ਦੇ ਚੜ੍ਹ ਕੇ ਆ ਰਹੇ ਆ। ਪਰ ਇਹ ਉਹ ਕਿਰਤੀ ਲੋਕ ਆ ਜਿਨ੍ਹਾਂ ਨੇ ਇਸ ਦੇਸ਼ ਨੂੰ ਦਿਨ ਪੁਰ ਰਾਤ ਆਪਦਾ ਖੂਨ ਡੋਲ੍ਹ ਕੇ ਤਰੱਕੀ ਦੇ ਰਾਹ ਤੇ ਲਿਆਂਦਾ, ਪਰ ਭਾਜਪਾ ਸਰਕਾਰ ਇਸ ਦੇਸ਼ ਨੂੰ ਡੋਬਣ ਤੇ ਤੁਰੀ ਹੋਈ ਆ।
ਉਹ ਤੁਸੀਂ ਦੇਖ ਵੀ ਸਕਦੇ ਹੋ ਕਿ ਕਿਸਾਨ ਬਿਲਕੁਲ ਅੱਗੇ ਪਹੁੰਚ ਗਏ ਨੇ ਕਿਸਾਨ, ਤੇ ਬਿਲਕੁਲ ਉੱਥੇ ਚਲੇ ਗਏ ਨੇ ਜਿੱਥੇ ਬਿਲਕੁਲ ਉੱਥੇ ਹੀ ਚਲੇ ਗਏ ਨੇ, ਇੱਥੇ ਬਾਰਡਰ ਸੀਲ ਕੀਤਾ ਹੋਇਆ, ਉੱਥੇ ਹੀ ਪਹੁੰਚ ਗਏ ਨੇ ਕਿਸਾਨ। ਬਿਲਕੁਲ ਗੱਲਬਾਤ ਕਰ ਰਹੇ ਨੇ ਉੱਥੇ। ਪ੍ਰਸ਼ਾਸਨ ਕਹਿ ਰਿਹਾ ਕਿ ਤੁਸੀਂ ਅੱਗੇ ਨਾ ਵਧੋ, ਅੱਗੇ ਜਾਇਆ ਨਹੀਂ ਜਾਣਾ, ਪਰ ਕਿਸਾਨ ਕਹਿੰਦੇ ਕਿ ਸਾਡਾ ਇਹ ਅਧਿਕਾਰ ਹੈ, ਦੇਸ਼ ਦੀ ਰਾਜਧਾਨੀ ਹੈ ਦਿੱਲੀ, ਤਾਂ ਅਸੀਂ ਉੱਥੇ ਜਾ ਕੇ ਤਾਂ ਪ੍ਰੋਟੈਸਟ ਕਰਾਂਗੇ। ਜਿਹੜੀ ਪਹਿਲੇ ਲੇਅਰ ਦੀ ਬੈਰੀਗੇਟਿੰਗ ਸੀ, ਉਹ ਬੈਰੀਗੇਟਿੰਗ ਹਟਾਤੀ ਗਈ ਹੈ।
ਅੱਗੇ ਸਤਨਾਮ ਸਿੰਘ ਪੰਨੂ ਜਾਂ ਹੋਰ ਤਮਾਮ ਕਿਸਾਨ ਆਗੂ ਨੇ ਸਾਰੇ, ਸੁਰਜੀਤ ਸਿੰਘ ਫੂਲ ਅੱਗੇ ਨੇ, ਸਤਨਾਮ ਸਿੰਘ ਬਹਿਰੂ ਸਾਹਿਬ ਅੱਗੇ ਨੇ ਤੇ ਚੌਟਾਲਾ ਸਾਹਿਬ ਅੱਗੇ ਨੇ, ਸਤਨਾਮ ਸਿੰਘ ਪੰਨੂ ਅੱਗੇ ਨੇ, ਸਰਵਣ ਸਿੰਘ ਪੰਧੇਰ ਮਾਮਲੇ ਨੂੰ ਲੀਡ ਕਰ ਰਹੇ ਨੇ ਉਹ। ਇਹ ਤੁਸੀਂ ਦੇਖ ਰਹੇ ਹੋ ਕਿ ਸਾਰੇ ਇੱਥੇ ਜਿਹੜੇ ਕਿਸਾਨ ਆਗੂ ਨੇ ਤਮਾਮ ਕਿਸਾਨਾਂ ਦੇ ਨਾਲ ਇੱਥੇ ਖੜੇ ਨੇ, ਅੱਗੇ ਜਾਣ ਦੇ ਲਈ ਬਜਿੱਦ ਨੇ, ਪਰ ਹਰਿਆਣਾ ਪ੍ਰਸ਼ਾਸਨ ਵੀ ਬਜਿੱਦ ਹੈ ਜਿਹੜਾ ਚਾਹੁੰਦਾ ਕਿ ਨਹੀਂ ਅਸੀਂ ਤੁਹਾਨੂੰ ਅੱਗੇ ਜਾਣ ਦੇਣਾ ਹੈਗਾ। ਆਹ ਘੱਗਰ ਵਾਲਾ ਪੁਲ ਹੈ ਜਿਹਦੇ ਉੱਪਰ ਅਸੀਂ ਦੋਸਤੋ ਇਸ ਵੇਲੇ ਖੜੇ ਹਾਂ। ਸਾਹਮਣੇ ਵੀ ਰੈਪਿਡ ਫੋਰਸ ਤੇ ਪੈਰਾਮਿਲਟਰੀ ਫੋਰਸਾਂ ਲਾਈ ਹੋਈਆਂ ਨੇ। ਪ੍ਰਸ਼ਾਸਨ ਕਹਿ ਰਿਹਾ ਕਿ ਜੋ ਤੁਸੀਂ ਕਰ ਰਹੇ ਹੋ ਇਹ ਬੜਾ ਗਲਤ ਹੈ। ਅਨਾਉਂਸਮੈਂਟ ਵੀ ਕਰ ਰਹੇ ਨੇ, ਕਹਿ ਰਹੇ ਨੇ ਔਰ ਬੜਾ ਗਲਤ ਹੈ ਜੋ ਕੁਝ ਤੁਸੀਂ ਕਰ ਰਹੇ ਹੋ, ਇਹ ਬੜਾ ਗਲਤ ਹੈ। ਸਿਚੁਏਸ਼ਨ ਜਿਹੜੀ ਹੈਗੀ ਹੈ ਸੱਚਮੁੱਚ ਉਹ ਕ੍ਰਿਟੀਕਲ ਹੈ, ਕਿਉਂਕਿ ਉਧਰੋਂ ਅਨਾਉਂਸਮੈਂਟ ਕਰ ਰਹੇ ਨੇ, ਜੋ ਵੀ ਉਹਨਾਂ ਦੀ ਪ੍ਰਕਿਰਿਆ ਹੁੰਦੀ ਹੈ ਉਸ ਪ੍ਰਕਿਰਿਆ ਨੂੰ ਪੂਰੀ ਕਰ ਰਹੇ ਨੇ। ਪ੍ਰੀਕਾਸ਼ਨ ਪੂਰਾ ਯੂਜ਼ ਕੀਤਾ ਹੋਇਆ, ਮਾਸਕ ਪਾਏ ਹੋਏ ਨੇ, ਸਾਰਾ ਕੁਝ ਜਿਹੜਾ ਹੈਗਾ ਦੋਸਤੋ ਉਹ ਕੀਤਾ ਹੋਇਆ। ਉਹ ਸਾਹਮਣੇ ਤੁਸੀਂ ਜ਼ੂਮ ਕਰਕੇ ਵੀ ਦੇਖ ਸਕਦੇ ਹੋ, ਤੁਹਾਨੂੰ ਜ਼ੂਮ ਕਰਕੇ ਵੀ ਦਿਖਾ ਦਿੰਦੇ ਹਾਂ ਅਸੀਂ। ਬਰਾਈਟਨੈਸ ਚੈੱਕ ਕਰੋ ਥੋੜੀ ਜਿਹੀ। ਆ ਜ਼ੂਮ ਕਰਕੇ ਦਿਖਾਉਂਦੇ ਹਾਂ ਤੁਹਾਨੂੰ ਅਸੀਂ ਬਿਲਕੁਲ ਨੇੜੇ ਜੀ। ਬਾਬਾ ਜੀ ਦੇਖੋ ਸਿਆਣੇ ਨੇ, ਬਜ਼ੁਰਗ ਨੇ, ਉੱਧਰ ਕੱਢ ਦਿਓ। ਤੁਹਾਨੂੰ ਜ਼ੂਮ ਦੇ ਰੂਪ ਦੇ ਵਿੱਚ ਦਿਖਾਉਂਦੇ ਹਾਂ ਕਿ ਮੌਜੂਦਾ ਸਥਿਤੀ ਸ਼ੰਭੂ ਬਾਰਡਰ ਦੀ ਦੇਖ ਸਕਦੇ ਹੋ ਤੁਸੀਂ।